ہاں جی۔
چھٹا ولاگ ویر جی اج۔
کی حال چال آ؟
ودھیا، ٹھیک ٹھاک ویر جی۔
ٹھیک ٹھاک؟ کرتی سماپتی؟
سماپتی کرتی ویر۔
اج تے فیر پارٹی بندی تہاڈے ول۔
بن گئی ویرے پارٹی۔
اج بندی پارٹی۔
ترقی کیتی پنڈ چ۔
ہاں، صحیح گل۔ سب توں
لاسٹ بند کیتا سی۔
پہلاں چلایا نا۔
سب توں پہلاں جیہڑا لاسٹ بند کیتا۔
لاسٹ بند کیتا۔
اوہ وی اسیں اج بند کیتا وی کم چھڈ آئے آں۔ ڈرائیور ساڈا تھک گیا۔
تھک گیا وا؟
ڈرائیور ساڈا کن بھن گیا ویرا۔
ایہہ تاں کالا بڑا ہو گیا۔
جیہڑا منڈا کھڈور صاحب
جدن چلایا سی اودن تے گورا سی، اج کالا کرتا تسیں۔
کڑیا گھٹا کالا بھراوا تے لدا تا اوتھے۔
ہاں رمن، توں وی لسا ہو گیا۔
ہاں جی، ہاں جی۔
لسا ہو گیا وا؟
مہینہ ہو گیا لسے ہونا وا۔
ہاں۔ تسیں تاں خوش ای بڑے اج ریپر۔
خوش ہونا، کی کرنا؟ خوش ہونا ای، سماپتی اینڈ تے کیتی آ۔
ہاں۔ صحیح گل اے۔ صاف صفائی تے کافی کرن والی اے۔
صفائی کرن والی کراؤن لگے سر۔
315 ایہہ گل۔
ہیں؟
ست اج بھرتیاں۔
رانا، کنیاں ٹرالیاں بناتیاں؟
315 کل ہوئیاں سی ویر۔
اچھا، اج؟
ست اج بھریاں۔
22، 322۔
322۔
ٹوٹل۔
ٹوٹل۔ کدی چیتا چُتا یار۔
ہاں، ودھیا لگ گیا ویسے سیزن۔
او میری گل سن، رونقی راما، ست ٹرالیاں توں چھڈیاں۔ پائیاں ای؟ ستا پھرنا۔ آ دودھی نے ست کنے پاؤنیاں؟
آہو۔
350 ہو گئی ٹرالی فیر نا؟ ہاں؟ 350۔
335، 36 ٹرالیاں ہو گئیاں۔
ہیں؟
335، 36۔ پر اسیں گندے نہیں آں، پر لوک سانوں پچھنا نہ کرن، اسیں تاں نہیں دسدے گن۔
ڈرائیور کداں دا رہیا آڑا؟
ڈرائیور پورا ودھیا رہیا۔
ودھیا رہیا، گھینٹ رہیا؟
گھینٹ۔
جاچ آ گئی چلاؤن دی؟
ہاں، ہاں۔
پہلاں تاں ماما لوکاں دے اچے اچے، ساڈے توں اچی وڈھ آیا توں۔ دسدا نہیں۔
چنگا، تیری پیلی صاف ہو گئی، اگ لا کے۔
صحیح گل اے۔
ایہہ گیڑا پائیے فیر۔
ہیں؟
گیڑا پائیے۔
نہیں، گیڑا پاؤ اک واری۔ فیر گل بننی اے رانیا۔ گیڑا پاؤ گیڑا۔
اک اوہدے وچ ٹپ پھڑ کے لینی میں تے یار کو۔
نکلنا اے ماما، گرمی پتا کنی ہو گئی اے۔ لوکاں تے میں دھو دھو کے سانبھتے ہونے توڑی آ ریپر۔ تیجی ٹرالی کیہدی لئی سی؟
تے چار ٹرالیاں ہن ساڈے کول۔
ہیں؟
چار ٹرالیاں ہلے۔
چار؟
ہاں، چار ٹرالیاں۔
ਦੋ ਚਰਨਜੀਤ ਦੀਆਂ ਪਾਈਆਂ اج۔
اچھا۔
ਸਮਾਪਤੀ ਕਰਨੇ ਵੀਰ।
ਇਹ ਤਾਂ ਮੈਨੂੰ ਲੱਗਦਾ ਪਹਿਲੀ ਉਦਣ ਦਾ ਅੱਜ ਹੀ ਸਾਫ਼ ਕਰਨ ਲੱਗੇ ਕਿ ਪਹਿਲਾਂ ਵੀ ਕੀਤਾ ਕਦੀ?
ਹਾਂਜੀ, ਹਾਂਜੀ। ਆਹ ਗਰਦੀ ਗੁਰਦੀ ਵਿੱਚ ਵੜ ਗਈ ਸੀ ਨਾ।
ਅੱਛਾ, ਪੂਰੇ ਮਹੀਨੇ ਦਾ ਕੱਢਿਆ ਮਾਲ।
ਮਹੀਨੇ ਦਾ ਮਾਲ ਕੱਢਾਂਗੇ, ਫਿਰ ਸਾਫ਼ ਹੋਊਗਾ।
ਤੂੰ ਵੀ ਮਾਲ ਕੱਢ ਲਈਂ ਚੰਗੀ ਤਰ੍ਹਾਂ, ਜਿਹੜਾ ਕੰਨਾਂ ਕੁੰਨਾਂ 'ਚ ਵੜਿਆ। ਮਸਤਾਨਿਆ, ਤੇਰੇ ਵਿੱਚੋਂ ਵੀ ਇਸ ਤਰ੍ਹਾਂ ਨਿਕਲਣਾ ਹੀ ਹੁਣ ਮਿੱਟੀ ਘੱਟਾ।
ਅਸੀਂ ਛੱਡ ਕੇ ਭੱਜੇ ਆਏ, ਨਾਲ ਬਣਾ ਲਈ ਆ।
ਹੈਂ?
ਮੈਂ ਤਾਂ ਨਾ ਇੱਕ ਟਰਾਲੀ ਹੋਰ ਭਰ ਦੋ। ਕਹਿੰਦਾ ਅਸੀਂ ਚੱਲੇ ਅੱਜ।
ਨਹੀਂ, ਹੁਣ ਤਾਂ ਸਹੀ ਚੱਲਿਆ ਕਿ ਨਹੀਂ ਬਾਅਦ ਚ?
ਵਧੀਆ ਵਧੀਆ ਵੀਰ, ਧੋਖਾ ਨਹੀਂ ਦਿੱਤਾ ਇਹਨੇ ਵਿਚਾਰੇ ਨੇ, ਕਹਿ ਦਈਏ ਕਿ ਮਾੜਾ ਮੋਟਾ ਤੇ ਕੰਮ ਕੱਢਦਾ ਹੀ ਆ।
ਆਹੋ, ਉਹ ਸਾਰੇ ਹੀ ਕੱਢਦੇ ਆ ਤੇ ਉਹ ਤੇ ਹੁਣ ਪੁਰਾਣੀ ਚੀਜ਼ ਨੇ। ਹੈਂ?
ਨਹੀਂ, ਕਿਹੜਾ ਢਾਈ ਲਾਇਆ ਭੈਣ ਦੀ ਯਾਰ।
ਆਹੋ, ਸਹੀ ਗੱਲ, ਇਹ ਤੇ ਗੱਲ ਹੈ।
ਢਾਈ ਵਾਲੇ ਨੇ ਓਨੀਆਂ ਭਰੀਆਂ।
ਹੋਰ ਫਿਰ ਕਿੱਦਾਂ? ਮੈਂ ਕਹਿੰਦਾ ਵੀਡੀਓ ਬਣਾਉਣ।
ਤੇ ਮੈਂ ਤੇ ਲਿਆ ਅੱਜ ਪਾ ਬਣਾ।
ਚੱਲ ਛੱਡ ਗਿਆ।
ਇਹ ਮੈਂ ਇਸ਼ਾਰੇ ਕਰਨ ਡਿਆ।
ਨਹੀਂ, ਮੈਂ ਮੁੰਡਾ ਨਾਲ।
ਨਹੀਂ ਕਰਦੀ, ਅਸੀਂ ਗਏ ਤਰਨ ਤਾਰਨ। ਹੈਂ? ਆਹੋ, ਉਹ ਦਿਨ ਮੇਰਾ ਵੀ ਟਾਈਮ ਨਹੀਂ ਲੱਗਾ।
ਪੈਲੀਆਂ ਰਾਣ ਵਾਸਤੇ ਸਵੇਰੇ ਸਰਵਿਸ ਮੇਰੇ ਦਾ ਕਰਾ ਲਈਏ, ਤੁਰ ਦੇਣਾ।
ਰਾਣਿਆ, 20 ਤਵੀਆਂ ਪਾਓ, 20। 22 ਨਹੀਂ ਹੈਗੀਆਂ? ਵੈਸੇ ਚਾਹੀਦੀਆਂ 22 ਬੂਈ ਯਾਰ।
ਆਹੋ, ਉਹਨੇ ਉਹ ਮੇਰੀ ਗੱਲ ਸੁਣ ਕੇ ਜਾਣਾ।
ਹੈਂ? ਕਿਹਦੇ ਵਾਲੀ?
ਉੱਥੇ ਪੈਲੀਆਂ ਮੈਂ ਵਾਹੁਣ ਜਾਣਾ ਨਾ।
ਹਾਂ।
ਹੁਣ ਵੀ ਆਇਆ ਬਿਲਾ।
ਸ਼ਾਮਾਂ ਨੂੰ।
ਬੜਾ ਸਟੈਂਡ ਵਾਲਾ ਮੋਟਰਸਾਈਕਲ ਟੁੱਟਾ ਨਿੱਕਾ।
ਫੜ ਦੋ ਨਵਾ ਲਾਂਗੇ।
ਨਿੱਕਾ ਟੁੱਟਾ, ਨਿੱਕਾ ਬਣਾਉਣਾ, ਬਣਾਉਣੀ ਸੋਈ। ਉਹ ਠੰਡਾ ਪੀ ਲੈ ਵੀਰ।
ਆ ਜਾ ਉਡੀਕਣ ਡਿਆ ਹੋਣਾ ਉਹ।
ਪਾਣੀ ਮਾਰਦਾ ਨਾ, ਪਾਣੀ ਨਾਲ ਖਰਾਬ ਹੁੰਦਾ।
ਹੈਂ?
ਪਾਣੀ ਨਾਲ ਖਰਾਬ ਹੋਣਾ।
ਇਹ ਪਾਣੀ ਮਾਰਨਾ ਪੈਣਾ ਤੈਨੂੰ ਇੱਕ ਵਾਰੀ।
ਪਾਣੀ ਜੰਗਾਲ ਲੱਗ ਜਾਣਾ।
ਹੈਂ?
ਜੰਗਾਲ ਲੱਗ ਜਾਣਾ ਪਾਣੀ। ਉਹ ਲੱਥੀ ਓਏ। ਉਹ ਨੋਖੇ ਵੱਲ ਖਲੋਤੀ, ਉੱਥੇ ਭਲਾ ਨੋਖੇ ਨੂੰ।
ਡਰਾਈਵਰ ਬਣ ਗਿਆ ਹੁਣ, ਗਾਂਹ ਭੱਜਣਾ ਨਹੀਂ ਇੱਥੋਂ। ਤੇਰੀਆਂ ਗੱਲਾਂ ਤਾਂਹੀਓ ਮੈਂ ਰਿਕਾਰਡ ਕਰਨ ਡਿਆ। ਪਹਿਲਾਂ ਵਾਅਦਾ ਕਰ ਵੀ ਮੈਂ ਨਹੀਂ ਭੱਜੂਗਾ।
ਨਹੀਂ, ਬਸ ਗਏ ਹੁਣ।
ਵਾਅਦਾ ਕਰਾਉਣ ਡਿਆ ਦੇਖੋ ਮੈਂ ਅਗਲੇ ਸਾਲ ਲਈ। ਓਏ ਹਰਮਨ, ਪੱਕਾ ਕਰ ਲੈ ਇਹਨੂੰ।
ਹਾਂ, ਬੰਦਾ ਨਹੀਂ ਦੇਣਾ ਪਊ ਆਪਣਾ।
ਨਹੀਂ, ਜੇ ਭੱਜ ਗਿਆ?
ਨਹੀਂ ਭੱਜਦਾ।
ਡਰਾਈਵਰ ਬਣਾਤਾ ਇਹਨੂੰ ਯਾਰ। ਕੀ ਕੰਪਿਊਟਰ ਕਿਹੜਾ ਮਿਲਣ ਡਿਆ ਸੀ ਤੈਨੂੰ, ਉਹ ਨਹੀਂ ਚਲਾਉਣਾ?
ਹੈਂ? ਕੰਪਿਊਟਰ ਕਰਾਇਆ ਵੀ ਨਹੀਂ ਯਾਰ ਜੀ। ਹੈਂ? ਜਾ ਛਡਾਈ ਜੇ।
ਰਾਣਿਆ।
ਮੈਂ 500 ਰੁਪਏ ਦੇ।
ਮੈਂ ਰਿਕਾਰਡ ਕਰਨ ਡਿਆ, ਮੈਂ ਅਗਲੇ ਸਾਲ ਬੰਦਾ ਭੱਜੇ ਨਾ।
ਨਹੀਂ ਭੱਜਦਾ।
ਇਹਨਾਂ ਹੁਣੇ ਪੱਕਾ ਕਰਾ ਲਓ।
ਹੋ ਗਿਆ ਪੱਕਾ।
ਦੱਸ ਓਏ।
ਸਾਡੇ ਜਿੰਨੀਆਂ ਆਫਰਾਂ ਨਹੀਂ ਕੋਈ ਦਿੰਦਾ।
ਇਹ ਤੇ ਕੋਈ ਬੋਲਦਾ ਨਹੀਂ ਆ। ਦੱਸ।
ਬਹੁਤ ਸਾਡੇ ਕੋਲ ਲੰਮੀ ਆ।
ਬੋਲ। ਬੋਲ ਵੀ ਨਹੀਂ ਭੱਜਦਾ ਮੈਂ।
ਮੈਂ ਕਿੱਥੇ ਭੱਜਣਾ ਓਏ?
ਏਦਾਂ ਨਹੀਂ ਆ, ਮੈਂ ਨਹੀਂ ਭੱਜਦਾ।
ਮੈਂ ਨਹੀਂ ਭੱਜਦਾ ਪਿਆ।
ਏਦਾਂ ਕਹਿ। ਇਹੋ ਗੱਲ ਕਹਿੰਦਾ, ਕਹਿੰਦਾ ਨਹੀਂ ਉਹ, ਵੇਖ ਲੈ।
ਠੰਡਾ ਪੀ ਲਾ।
ਸੋਖੀ ਸਾਡੇ ਗਵਾਂਢੀ ਆ ਗਿਆ ਗਾਂਹ।
ਆਇਆ ਪਊ ਆਇਆ, ਠੰਡਾ ਪੀ ਲਾ ਤੂੰ ਵੀ।
ਲਾਈਟ ਠੰਡਾ ਪਿਆਉਂਦੇ ਆ, ਰੀਪਰ ਡੱਕਿਆ ਤੇ।
ਰੀਪਰ ਡੱਕਿਆ ਗੁਰੂ ਅੱਜ। ਅੱਜ ਸਾਹ ਮਿਲਿਆ ਥੋੜ੍ਹਾ ਜਿਹਾ।
ਹੈਂ?
ਅੱਜ ਜਾ ਛਡਾਈ ਹੋਵਾਂ।
ਹੈਂ?
ਉਹ ਬਾਹਰ ਬੰਨੇ ਬੰਨੇ ਤੇ ਵੱਟਾਂ ਦੇ।
ਕਣਕ ਕਿੰਨੀ ਇਕੱਠੀ ਕਰ ਲਈ ਆ?
ਪੂਰਾ ਮਹੀਨਾ ਲੰਘਾਤਾ ਜੀ।
ਕਣਕ ਕਿੰਨੀ ਇਕੱਠੀ ਕੀਤੀ ਆ?
ਕਣਕ ਨਹੀਂ ਦੱਸਣੀ।
ਕਰ ਲਈ 15-20 ਕੁਇੰਟਲ ਕਿ ਨਹੀਂ?
ਕਣਕ ਕਿੱਥੇ ਕੱਢੀ ਕਣਕ?
ਕਣਕ ਉਹ ਆਂਹਦਾ ਫੁੱਲ ਜੀ ਦੀ ਦਿਹਾੜੀ ਬਣੀ ਮੇਰੀ, ਫੁੱਲ ਜੀ ਲਾ ਕੇ ਬੈਠਾ ਰਿਹਾ।
ਲੈ ਗਿਆ।
ਉਹਦੇ ਮਾਮਾ ਬੜੀ ਨਿਕਲੀ ਕਣਕ ਭੈਣ।
ਕਿੰਨੀ ਨਿਕਲੀ? 4 ਕੁਇੰਟਲ।
6000 ਦੀ ਕਣਕ ਹੋ ਗਈ ਉਹ।
ਕਿਹੜੀ?
6 ਦੀ ਹੋਈ ਨਾ।
2000 ਨੂੰ ਲੱਗੀ ਹਲੇ ਕੁਇੰਟਲ।
ਠੀਕ ਹੈ, ਡੱਬੀ।
4 ਕੁਇੰਟਲ ਨਿਕਲੀ ਆ।
ਨਿਕਲਦਾ।
ਕੁਇੰਟਲ।
ਰਹਿ ਜਾ ਨਾਲੇ ਪੀਂਦਾ ਤਾਂ ਸੜਕ ਦੇ ਨਾਲ ਨਾਲ ਛਡਾ ਦੇ।
ਧਿਆਨ ਨਾਲ ਵੀ ਚੜ੍ਹ ਜਾਣਾ ਈ।
ਆ ਭਾਊ, ਕੀ ਹਾਲ ਚਾਲ? ਕਿੱਥੋਂ ਆਇਆ? ਲੈ। ਹੈਂ? ਘਰੋਂ ਆਇਆ ਵਾਂ? ਤੇ ਤੰਗੜੀ ਕਿੱਧਰ ਲੰਘਾ ਦੇਣੀ ਓ?
ਅੱਗ ਲਾਉਣ ਲੱਗਿਆ।
ਅੱਛਾ।
ਫੜ ਪਛਾਣਿਆ।
ਸੋਖੀ ਨੂੰ ਪਤਾ।
ਮਸਤਾਨਾ, ਤੂੰ ਉਦਣ ਗੋਰਾ, ਮੈਨੂੰ ਤੂੰ ਉਦਣ ਗੋਰਾ ਲੱਗਣ ਡਿਆ, ਅੱਜ ਕਾਲਾ ਨੀ ਲੱਗਣ ਡਿਆ।
ਤੇ ਕੁੜੀ ਆ ਨਾੜ ਤੇ ਕੁੜੀਆਂ ਕਾਲੇ ਹੋ ਗਏ ਆ ਤੇ।
ਟਰੈਕਟਰ ਚਲਾਇਆ ਬੜਾ ਤਾਂ ਤੂੰ, ਇਹ ਚ ਕੋਈ ਸ਼ੱਕ ਨਹੀਂ।
ਬਰਫੀ ਬੜੀ ਬਣੀ।
ਇਹ ਤਾਂ ਮਾਮੇ ਬਹਿੰਦੇ ਨਹੀਂ ਤੇ ਮੈਂ ਇਹਨਾਂ ਨੂੰ ਵੇਖਿਆ ਨਹੀਂ ਇੱਕ ਦਿਨ ਵੀ ਬੈਠਿਆਂ ਨੂੰ।
ਨਹੀਂ, ਚਲਾਈ ਦਾ ਥੋੜ੍ਹਾ ਕਿਤੇ ਥੋੜ੍ਹਾ ਚਲਾਇਆ, ਮੁੜ ਕੇ ਨਹੀਂ ਚਲਾਇਆ।
ਸ਼ੁਰੂ ਸ਼ੁਰੂ ਚਲਾਇਆ ਚਾਰ ਪੰਜ ਦਿਨ, ਮੁੜ ਕੇ ਨਹੀਂ ਚਲਾਇਆ।
ਮੁੜ ਕੇ ਬੰਦਾ ਟ੍ਰੇਨਡ ਹੋ ਗਿਆ, ਰੋਟੀ ਪਾਣੀ ਖਾ ਲੈਂਦਾ ਵਿਹਲੇ ਬਹਿ ਕੇ।
ਲਓ ਜੀ, ਅੱਜ ਵੀਰਾਂ ਨੇ ਕੰਮ ਕਰਤਾ ਸਮਾਪਤ ਪੂਰਾ। ਇਹਨਾਂ ਦਾ ਤਕਰੀਬਨ ਪੂਰਾ ਮਹੀਨਾ ਹੀ ਲੱਗ ਗਿਆ। ਤੇ ਕਹਿੰਦੇ ਵੀ 325 ਤੋਂ ਲੈ ਕੇ 325-30 ਤੱਕ ਟਰਾਲੀਆਂ ਬਣਾਤੀਆਂ। ਤੇ ਰੀਪਰ ਤਾਂ ਚੱਲ ਪੁਰਾਣਾ ਹੀ ਲਿਆ ਸੀ, ਪਰ ਚੱਲਿਆ ਬਹੁਤ ਵਧੀਆ। ਤੇ ਅੱਜ ਵੀਰ ਸਮਾਪਤੀ ਕਰਨ ਲੱਗੇ ਸੀ ਤੇ ਮੈਨੂੰ ਕਹਿੰਦੇ ਵੀ ਆਪਾਂ ਅੱਜ ਵਲੌਗ ਪਾਉਣਾ। ਮੈਂ ਕਿਹਾ ਚੱਲ ਠੀਕ ਆ, ਅੱਜ ਆਪਾਂ ਪਾਉਣਾ। ਫਿਰ ਮੈਂ ਆਣ ਕੇ ਬੜਾ ਵਧੀਆ ਕੰਮ ਵੀਰ ਹੋਣਾਂ ਕੀਤਾ।